ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਸਾਨ ਨੂੰ ਦੇਖੋ ਕਿੰਨਾ ਮਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੁਹਾਨੂੰ ਦਿਖਾ ਸਕਦਾ, ਟੋਭੇ ਦਾ ਪਾਣੀ ਟੁੱਟ ਚੁੱਕਿਆ ਪੂਰੀ ਤਰ੍ਹਾਂ। ਉਹ ਸਾਰਾ ਪਾਣੀ ਆਹ ਜੀਰੀ ਦੇ ਵਿੱਚ ਭਰ ਚੁੱਕਿਆ, ਝੋਨੇ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਨੁਕਸਾਨ ਹੋਇਆ। ਇਹ ਪਾਣੀ ਸੁੱਕਣ ਨੂੰ ਕਿੰਨਾ ਟਾਈਮ ਲੱਗੂਗਾ। ਅੱਜ ਮੀਂਹ ਨੇ ਜਿਹੜਾ ਕਹਿਰ ਮਚਾਇਆ, ਉਹਦੇ ਨਾਲ ਇਹ ਅੱਜ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ 3 ਘੰਟੇ ਹੋ ਗਏ ਥੈਲੇ ਭਰਦਿਆਂ ਨੂੰ ਤੇ ਬੰਦ ਕਰਦਿਆਂ ਨੂੰ। ਠੀਕ ਹੈ ਜੀ, ਉਹ ਲਵੇ ਹੀ ਟੋਭਾ, ਉੱਥੋਂ ਖਾਰ ਪੈਣ ਕਾਰਨ ਆਹ ਪਾਣੀ ਸਾਰਾ ਜੀਰੀ ਦੇ ਵਿੱਚ ਆ ਗਿਆ। ਤੁਸੀਂ ਦੇਖ ਸਕਦੇ ਹੋ ਉੱਪਰੋਂ ਨੱਕੋ ਨੱਕ ਜੀਰੀ ਭਰੀ ਪਈ ਆ। ਫਿਰ ਆਪਾਂ ਕਹਿੰਦੇ ਹਾਂ ਕਿ ਕਿਸਾਨ ਗੱਡੀਆਂ ਲੈ ਲੈਂਦਾ, ਟਰੱਕ ਲੈ ਲੈਂਦਾ, ਪਰ ਮਿਹਨਤ ਤੁਸੀਂ ਦੇਖ ਸਕਦੇ ਹੋ, ਜੇ ਪਾਣੀ ਖੜ੍ਹਾ ਰਿਹਾ ਜੀਰੀ ਇੱਦਾਂ ਹੀ ਗਲ ਜੂਗੀ। ਮੀਂਹ ਦਾ, ਬੱਦਲ ਦਾ ਮੌਸਮ ਵੀ ਬਹੁਤ ਖਰਾਬ ਹੋ ਰਿਹਾ, ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਖਰਾਬ ਮੌਸਮ ਕਾਰਨ ਕਿਸਾਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸਪਰੇਹਾਂ ਇੰਨੀਆਂ ਮਹਿੰਗੀਆਂ, ਰੇਹ। ਹੁਣ ਉਹ ਪਾਣੀ ਰੁਕਣ ਦੇ ਕੋਈ ਚਾਂਸ ਨਹੀਂ ਹੈਗੇ ਵੀ ਥੈਲੇ ਨਾਲ ਵੀ ਰੁਕ ਜੂਗਾ, ਭਰ ਹੀ ਰਿਹਾ। ਠੀਕ ਹੈ ਜੀ, ਦੇਖ ਲਓ, ਦੇਖ ਲਓ, ਮਿੱਟੀ ਚੁਕਾਉਣ, ਇਹ ਕਿਸਾਨਾਂ ਨੇ ਮਿੱਟੀ ਚੁਕਾਈ ਹੋਈ ਹੈ ਇੱਥੋਂ। ਤੇ ਮਿੱਟੀ ਚੁਕਾਉਣ ਦੇ ਨੁਕਸਾਨ ਵੀ ਨੇ। ਆਪਾਂ ਮਿੱਟੀ ਚੁਕਾ ਲੈਂਦੇ ਹਾਂ, ਪਰ ਬਾਅਦ 'ਚ ਦੇਖਦੇ ਹਾਂ ਕਿ ਉਹਦਾ ਨੁਕਸਾਨ ਵੀ ਹੁੰਦਾ। ਠੀਕ ਹੈ ਜੀ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਧਰ ਵੀ। ਠੀਕ ਹੈ ਜੀ, ਮਿੱਟੀ ਚੁਕਾਉਣ ਦਾ ਬਹੁਤ ਨੁਕਸਾਨ ਹੁੰਦਾ। ਠੀਕ ਹੈ ਜੀ, ਉੱਥੋਂ ਕਹਿੰਦੇ ਖਾਰ ਪਈ ਹੋਈ ਆ। ਇੱਧਰ ਮੱਛੀਆਂ ਆਉਣਗੀਆਂ, ਸਾਰਾ ਮੱਛੀਆਂ ਜੀਰੀ ਦੇ ਵਿੱਚ ਆ ਜਾਣਗੀਆਂ ਕਹਿੰਦੇ। ਬਹੁਤ ਮਿਹਨਤ ਕਰ ਰਹੇ ਨੇ ਥੈਲੇ ਬੰਨ੍ਹ ਕੇ। ਉਹ ਸਾਹਮਣੇ ਪਾਣੀ ਚੱਲਦਾ ਦਿਖਾ ਦਿੰਦੇ ਜ਼ੂਮ ਕਰਕੇ। ਉਹ ਦੇਖ ਲਓ, ਤੁਹਾਨੂੰ ਦਿਖ ਰਿਹਾ ਹੋਣਾ ਪਾਣੀ ਕਿੱਦਾਂ ਨੱਕੋ ਨੱਕ ਚੱਲਦਾ ਪਿਆ। ਉਹ ਸਾਹਮਣੇ ਟੋਭਾ, ਟੋਭੇ ਦਾ ਸਾਰਾ ਪਾਣੀ ਇੱਥੇ ਆ ਰਿਹਾ। ਹੁਣ ਕਿੰਨਾ ਨੁਕਸਾਨ ਹੋ ਰਿਹਾ ਜੇ ਆਪਾਂ ਕਹੀਏ ਤਾਂ। ਸਾਹਮਣੇ ਤੁਹਾਨੂੰ ਪਾਣੀ ਦਿਖਾ ਦਿੰਦੇ ਆਪਾਂ ਚੱਲਦਾ। ਦੇਖ ਸਕਦੇ ਹੋ, ਜੇ ਇਹਨੂੰ 2 ਘੰਟੇ ਹੋਰ ਨਾ ਬੰਦ ਕਰਿਆ ਗਿਆ ਤਾਂ ਪਾਣੀ ਉੱਪਰ ਤੱਕ ਆ ਸਕਦਾ। ਇਹ ਨੇ ਨੁਕਸਾਨ ਜਿਹੜੇ ਮੀਂਹ ਨਾਲ ਹੋ ਜਾਂਦੇ ਨੇ। ਇਹ ਮਿੱਟੀ ਚੁਕਾਉਣ ਦੇ ਵੀ ਨੁਕਸਾਨ ਨੇ ਤੇ ਕਿਸਾਨ ਵਿਚਾਰਾ ਇਹਦੇ 'ਚ ਕੀ ਕਰ ਸਕਦਾ ਹੁਣ। ਤੇ ਕੁਦਰਤ ਦਾ ਕਹਿਰ ਇਹਨੂੰ ਕਹਿ ਸਕਦੇ ਹਾਂ ਆਪਾਂ।